ਉਹਨਾਂ ਨੂੰ ਕਿਹਾ ਵੀ ਜਿਹੜਾ ਕੋਈ ਪ੍ਰੂਫ ਨਹੀਂ ਹੈਗਾ ਵੀ ਉਹ ਇੱਥੋਂ ਛੱਡ ਕੇ ਜਾਓ, ਵੀ ਜਾਂ ਆਪਣਾ ਪ੍ਰੂਫ ਦਿਖਾਓ ਜੇ ਤੁਸੀਂ ਰਹਿਣਾ ਹੈ।
ਹੂੰ
ਤੇ ਪੰਦਰਾਂ ਝੁੰਗੀਆਂ ਦੀਆਂ ਜੀ, ਪੰਦਰਾਂ ਝੁੰਗੀਆਂ ਦੇ ਵਿੱਚੋਂ ਜਿਹੜੇ ਗਲਤ ਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਤੇ ਉਹ ਕੱਲ ਦਸ ਬੰਦੇ ਚਲੇ ਗਏ।
ਹਾਂ।
ਦੁਕਾਨਾਂ ਤੇ ਜਾ ਕੇ ਦਾਰੂ ਪੀ ਕੇ ਹੁੱਲੜਬਾਜ਼ੀ ਕਰਦੇ, ਉਹਦੇ ਕਰਕੇ ਦਿੱਕਤ ਆਈ ਹੈ ਜੀ।
ਹੂੰ
ਗਰਾਊਂਡ ਸਾਡਾ ਨੇੜੇ ਆ, ਉਹਦੇ ਕਰਕੇ ਸਾਨੂੰ ਬਹੁਤ ਦਿੱਕਤ ਵੀ ਜਿਹਨੂੰ ਉੱਥੇ ਦਾ ਪ੍ਰੂਫ ਵੀ ਨਹੀਂ ਹੈਗਾ, ਖਬਰ ਉਹਨੇ ਕੀ ਜ਼ੁਲਮ ਕਰਿਆ ਹੋਇਆ ਪਿੱਛੇ, ਵੀ ਜਿਹੜਾ ਭੱਜ ਕੇ ਆਇਆ ਹੋਇਆ ਉਹਦੇ ਕੋਲ ਉੱਥੇ ਦਾ ਪ੍ਰੂਫ ਨਹੀਂ ਹੈਗਾ। ਮੋਟਰਸਾਈਕਲ ਦੀ ਚੋਰੀ ਹੋਈ ਆ, ਸਾਈਕਲ ਖੋਹ ਹੋਇਆ ਜੀ, ਇੱਥੇ ਵੀ ਇੱਕ ਦੋ ਬੰਦੇ ਘੇਰੇ ਗਏ ਨੇ, ਉਹਦੇ ਕਰਕੇ ਸਾਨੂੰ ਜ਼ਿਆਦਾ ਦਿੱਕਤ ਆਈ ਹੈ।
ਹੂੰ
ਸੁੱਕਾ ਪੀ ਕੇ, ਗਾਂਜਾ ਪੀ ਕੇ ਸ਼ਰਾਰਤਾਂ ਕਰਦੇ ਨੇ, ਉਹ ਬੰਦੇ ਭੱਜ ਗਏ, ਭੱਜ ਗਏ।
ਹੂੰ ਹੂੰ
ਉਹਨਾਂ ਕੋਲ ਕੋਈ ਪ੍ਰੂਫ ਨਹੀਂ, ਕੋਈ ਕਾਗਜ਼।
ਕਿੰਨੇ ਕੁ ਪ੍ਰਵਾਸੀ ਮਜ਼ਦੂਰ ਤੁਹਾਡੇ ਪਿੰਡ ਦੇ ਵਿੱਚ ਰਹਿ ਰਹੇ ਹੋਏ ਨੇ ਵੈਸੇ ਜੀ?
ਇਹ ਹੋਣਗੇ ਤਿੰਨ ਕੁ ਸੌ ਤਾਂ ਹੋਊਗਾ। ਕੱਲ੍ਹ ਨੂੰ ਅਸੀਂ ਵੀ ਮੋਟਰ ਤੇ ਆਉਣਾ, ਕੋਈ ਮਾਰ ਦੇਣ, ਕੋਈ ਕੀ ਕਰ ਦੇਣ, ਫਿਰ ਕਿੱਥੋਂ ਲੱਭੂ ਇਹਨਾਂ ਨੂੰ?
ਸਤਿ ਸ਼੍ਰੀ ਅਕਾਲ, D five channel Punjabi ਦੇਖ ਰਹੇ ਹੋ, ਮੈਂ ਦੀਪਕ ਚਾਨਣਾ। ਪਿਛਲੇ ਲੰਬੇ ਸਮੇਂ ਤੋਂ ਪੰਜਾਬ ਦੇ ਵਿੱਚ ਪ੍ਰਵਾਸੀ ਮਜ਼ਦੂਰਾਂ ਦੀ ਗਿਣਤੀ ਲਗਾਤਾਰ ਵੱਧਦੀ ਜਾ ਰਹੀ ਹੈ, ਜਿਸ ਨੂੰ ਲੈ ਕੇ ਪੰਜਾਬ ਦੇ ਕਈ ਪਿੰਡਾਂ ਦੇ ਵਿੱਚ ਪਹਿਲਾਂ ਮਤੇ ਵੀ ਪੈ ਚੁੱਕੇ ਨੇ ਕਿ ਪ੍ਰਵਾਸੀਆਂ ਨੂੰ ਪਿੰਡਾਂ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਅਕਸਰ ਕਈ ਤਰ੍ਹਾਂ ਦੀਆਂ ਸੋਸ਼ਲ ਮੀਡੀਆ ਦੇ ਉੱਤੇ ਵੀਡੀਓ ਵੀ ਵਾਇਰਲ ਹੁੰਦੀਆਂ ਨੇ, ਜਿਸ ਦੇ ਵਿੱਚ ਪੰਜਾਬੀਆਂ ਦੇ ਉੱਤੇ ਪ੍ਰਵਾਸੀਆਂ ਦੇ ਵੱਲੋਂ ਹਮਲਾ ਕਰ ਦਿੱਤਾ ਜਾਂਦਾ ਹੈ ਜਾਂ ਕਈ ਤਰ੍ਹਾਂ ਦੀਆਂ ਘਟਨਾਵਾਂ ਨੂੰ ਅੰਜਾਮ ਦੇ ਦਿੱਤਾ ਜਾਂਦਾ ਹੈ। ਇੱਕ ਪਿੰਡ ਦੇ ਵਿੱਚ ਇਹ ਵੀ ਦੇਖਣ ਨੂੰ ਮਿਲਿਆ ਸੀ ਕਿ ਪਿੰਡ ਦੇ ਵਿੱਚ ਪ੍ਰਵਾਸੀਆਂ ਨੂੰ ਬਾਹਰ ਕੱਢਣ ਦਾ ਮਤਾ ਜ਼ਰੂਰ ਪਾਇਆ ਗਿਆ, ਪਰ ਉਸ ਤੋਂ ਬਾਅਦ ਯੂ ਟਰਨ ਲੈ ਲਿੱਤਾ ਗਿਆ ਕਿ ਪ੍ਰਵਾਸੀਆਂ ਨੂੰ ਜਿਹੜਾ ਬਾਹਰ ਕੱਢਣ ਦਾ ਮਤਾ ਪਾਇਆ ਸੀ ਉਹ ਅਸੀਂ ਮਨਜ਼ੂਰ ਨਹੀਂ ਕਰਦੇ, ਅਸੀਂ ਉਸ ਨੂੰ ਕੈਂਸਲ ਕਰਦੇ ਹਾਂ। ਉਸ ਤੋਂ ਬਾਅਦ ਜੇ ਹੁਣ ਗੱਲ ਕਰੀਏ ਤਾਂ ਇਸ ਟਾਈਮ ਫਤਿਹਗੜ੍ਹ ਸਾਹਿਬ ਦੇ ਪਿੰਡ ਲਖਨਪੁਰ ਦੇ ਵਿੱਚ ਵੀ ਅਜਿਹਾ ਹੀ ਇੱਕ ਮਤਾ ਪਾਇਆ ਗਿਆ ਹੈ ਪਿੰਡ ਦੀ ਗ੍ਰਾਮ ਪੰਚਾਇਤ ਦੇ ਵੱਲੋਂ ਕਿ ਪਿੰਡ ਦੇ ਵਿੱਚ ਜਿਹੜਾ ਵੀ ਪ੍ਰਵਾਸੀ ਮਜ਼ਦੂਰ ਬਿਨਾਂ ਆਇਡੈਂਟੀ ਕਾਰਡ ਤੋਂ, ਬਿਨਾਂ ਆਇਡੈਂਟੀਫਿਕੇਸ਼ਨ ਤੋਂ ਰਹਿ ਰਿਹਾ ਹੈ, ਜਿਸ ਦੇ ਕੋਲ ਸਰਕਾਰ ਦਾ ਕੋਈ ਵੀ ਆਇਡੈਂਟੀ ਪ੍ਰੂਫ ਨਹੀਂ ਹੈ ਕਿ ਉਸ ਦੇ ਕੋਲ ਆਧਾਰ ਕਾਰਡ ਨਹੀਂ ਹੈ ਜਾਂ ਕੋਈ ਸਰਕਾਰ ਵੱਲੋਂ ਮਿਲਿਆ ਆਇਡੈਂਟੀ ਪ੍ਰੂਫ ਨਹੀਂ ਹੈ, ਉਹ ਇਸ ਪਿੰਡ ਨੂੰ ਛੱਡ ਦੇਵੇ, ਇਹ ਪਿੰਡ ਛੱਡ ਕੇ ਚਲਾ ਜਾਵੇ। ਤਾਂ ਉਸੇ ਪਿੰਡ ਦੇ ਵਿੱਚ ਫਤਿਹਗੜ੍ਹ ਸਾਹਿਬ ਦੇ ਲਖਨਪੁਰ ਗਰਚਾ ਪੱਤੀ ਦੇ ਵਿੱਚ ਅਸੀਂ ਮੌਜੂਦ ਹਾਂ। ਪਿੰਡ ਦੀ ਪੰਚਾਇਤ ਸਾਡੇ ਨਾਲ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਪਿੰਡ ਦੇ ਲੋਕ ਮੌਜੂਦ ਨੇ। ਇੱਕ ਵਾਰ ਤੁਹਾਨੂੰ ਇਹ ਵੀ ਤਸਵੀਰ ਮੈਂ ਦੁਬਾਰਾ ਦਿਖਾਣਾ ਚਾਹੁੰਦਾ ਕਿ ਇਹ ਉਹੀ ਝੁੱਗੀਆਂ ਨੇ ਜਿਨ੍ਹਾਂ ਦੇ ਵਿੱਚ ਪ੍ਰਵਾਸੀ ਮਜ਼ਦੂਰ ਜਿਹੜੇ ਨੇ ਉਹ ਰਹਿ ਰਹੇ ਹੋਏ ਸੀ। ਇਹਨਾਂ ਮਜ਼ਦੂਰਾਂ ਦੇ ਵਿੱਚ ਇਹ ਵੀ ਕਿਹਾ ਜਾ ਰਿਹਾ ਕਿ ਕਈ ਅਜਿਹੇ ਪ੍ਰਵਾਸੀ ਮਜ਼ਦੂਰ ਰਹਿ ਰਹੇ ਨੇ ਜਿਨ੍ਹਾਂ ਦੇ ਕੋਲ ਆਇਡੈਂਟੀ ਪ੍ਰੂਫ ਹੈਗੇ ਨੇ, ਪਰ ਕੁਝ ਕੁ ਪ੍ਰਵਾਸੀ ਮਜ਼ਦੂਰ ਇਹ ਅਜਿਹੇ ਸੀਗੇ ਜਿਨ੍ਹਾਂ ਦੇ ਕੋਲ ਕੋਈ ਵੀ ਆਇਡੈਂਟੀ ਪ੍ਰੂਫ ਨਹੀਂ ਸੀ। ਪਿੰਡ ਦੀ ਪੰਚਾਇਤ ਮੌਜੂਦ ਹੈ, ਗੱਲਬਾਤ ਕਰ ਲੈਂਦੇ ਆ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਦਪਿੰਦਰ ਸਿੰਘ ਜੀ।
ਕੀ ਕਿਹੜੇ ਅਹੁਦੇ ਤੇ ਹੋ ਪੰਚਾਇਤ ਦੇ ਵਿੱਚ?
ਜਨਰਲ ਸਕੱਤਰ ਗੁਰਦੁਆਰਾ ਸਾਹਿਬ ਦੇ। ਹਾਂਜੀ।
ਆ ਮਾਮਲਾ ਕੀ ਹੈ? ਇੱਕ ਤੁਹਾਡੇ ਪਿੰਡ ਦੇ ਵੱਲੋਂ ਮਤਾ ਪਾਇਆ ਗਿਆ ਕਿ ਜਿਹੜੇ ਪ੍ਰਵਾਸੀ ਮਜ਼ਦੂਰ ਨੇ ਉਹਨਾਂ ਨੂੰ ਪਿੰਡ, ਉਹਨਾਂ ਦੇ ਵੱਲੋਂ ਪਿੰਡ ਛੱਡ ਦਿੱਤਾ ਜਾਵੇ, ਪਿੰਡ ਦੇ ਵਿੱਚੋਂ ਕੱਢ ਦਿੱਤਾ ਜਾਵੇ, ਕੀ ਸਾਰਾ ਮਾਮਲਾ ਹੈ?
ਉਹਨਾਂ ਨੂੰ ਆਇਆ ਵੀ ਜਿਹੜੇ ਬਿਨਾਂ ਆਧਾਰ ਕਾਰਡ ਦੇ, ਜਿਹਨਾਂ ਕੋਲ ਕੋਈ ਆਪਦਾ ਪ੍ਰੂਫ ਹੀ ਨਹੀਂ ਹੈਗਾ ਸਹੀ, ਉਹਨਾਂ ਨੂੰ ਕਿਹਾ ਵੀ ਜਿਹੜਾ ਕੋਈ ਪ੍ਰੂਫ ਨਹੀਂ ਹੈਗਾ ਵੀ ਉਹ ਇੱਥੋਂ ਛੱਡ ਕੇ ਜਾਓ, ਵੀ ਜਾਂ ਆਪਣਾ ਪ੍ਰੂਫ ਦਿਖਾਓ ਜੇ ਤੁਸੀਂ ਰਹਿਣਾ, ਵੀ ਜਾਂ ਜਿਹਦੀ ਮੋਟਰ ਤੇ ਰਹਿੰਦੇ ਹੋ ਉਹਦੀ ਜ਼ਿੰਮੇਵਾਰੀ ਕਰਵਾਓ।
ਹੂੰ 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 ਹੂੰ
ਉਹਨਾਂ ਨੂੰ ਇਹ ਗੱਲੋਂ ਕਿਹਾ ਗਿਆ, ਉਹ ਨਹੀਂ ਕਿਹਾ ਵੀ ਜਾਓ ਤੁਸੀਂ, ਉਹ ਕਿਹਾ ਗਿਆ ਵੀ ਜਿਹਦੇ ਕੋਲ ਆਧਾਰ ਕਾਰਡ ਨਹੀਂ ਹੈਗਾ, ਵੀ ਜਿਹੜੇ ਹੁੱਲੜਬਾਜੀ ਜ਼ਿਆਦਾ ਕਰਦੇ ਨੇ, ਆਧਾਰ ਕਾਰਡ ਨਹੀਂ ਹੈਗਾ, ਉਹਨਾਂ ਨੂੰ ਕਿਹਾ ਗਿਆ ਵੀ ਤੁਸੀਂ ਜਾਓ।
ਹੂੰ ਹੂੰ ਆ ਕਿੰਨੇ ਕ ਪ੍ਰਵਾਸੀ ਮਜ਼ਦੂਰ ਜਿਹੜੇ ਨੇ ਤੁਹਾਡੇ ਪਿੰਡ ਦੇ ਵਿੱਚ ਰਹਿੰਦੇ ਹੈਗੇ ਨੇ ਟੋਟਲ ਦੀ ਗੱਲ ਕਰ ਲਈ?
ਇੱਥੇ ਪੰਦਰਾਂ ਝੁੰਗੀਆਂ ਦੀ ਹੈ ਜੀ।
ਹਾਂ,
ਪੰਦਰਾਂ ਝੁੰਗੀਆਂ ਦੇ ਵਿੱਚੋਂ ਜਿਹੜੇ ਗਲਤ ਤੇ ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਤੇ ਉਹ ਕੱਲ ਦਸ ਬੰਦੇ ਚਲੇ ਗਏ।
ਹੂੰ ਉਹਨਾਂ ਦੇ ਕੋਲ ਕੋਈ ਵੀ ਪ੍ਰੂਫ ਨਹੀਂ ਸੀਗਾ?
ਨਹੀਂ, ਉਹਨਾਂ ਕੋਲ ਉਹਨਾਂ ਨੇ ਕੋਈ ਪ੍ਰੂਫ ਨਹੀਂ ਦਿਖਾਇਆ। ਜਿਹੜੇ ਹੁਣ ਰਹਿ ਰਹੇ ਨੇ ਇਹਨਾਂ ਕੋਲ ਆਪਦੇ ਪ੍ਰੂਫ ਹੈਗੇ ਨੇ ਜੀ।
ਹੂੰ ਆ ਲੋੜ ਕੀ ਪੈ ਗਈ ਵੈਸੇ ਬਈ ਤੁਹਾਨੂੰ ਇਹ ਪਿੰਡ ਦੇ ਵਿੱਚ ਮਤਾ ਪਾਣਾ ਪੈ ਗਿਆ, ਗ੍ਰਾਮ ਪੰਚਾਇਤ ਨੂੰ ਮਤਾ ਪਾਣਾ ਪੈ ਗਿਆ ਕਿ ਬਾਹਰ ਚਲ ਜਾਓ, ਲੋੜ ਕੀ ਪਈ?
ਇਹ ਜ਼ਿਆਦਾ ਇਹ ਦੁਕਾਨਾਂ ਤੇ ਜਾ ਕੇ ਦਾਰੂ ਪੀ ਕੇ ਹੁੱਲੜਬਾਜੀ ਕਰਦੇ, ਉਹਦੇ ਕਰਕੇ ਦਿੱਕਤ ਆਈ ਹੈ ਜੀ। ਗਰਾਊਂਡ ਸਾਡਾ ਨੇੜੇ ਆ, ਉਹਦੇ ਕਰਕੇ ਸਾਨੂੰ ਬਹੁਤ ਦਿੱਕਤ ਆਈ ਹੈ ਜੀ।
ਹੂੰ ਹੂੰ ਪਿੰਡ ਦੇ ਵਿੱਚ ਜਾ ਕੇ ਹੁੱਲੜਬਾਜੀ ਕੀਤੀ ਜਾਂਦੀ ਸੀ ਇਹਨਾਂ ਦੇ ਵੱਲੋਂ?
ਹਾਂਜੀ, ਪਿੰਡ ਦੇ ਪਿੰਡ ਦੇ ਪਿੰਡ ਦੇ ਜੀ, ਜਿਨ੍ਹਾਂ ਕੋਲ ਆਧਾਰ ਕਾਰਡ ਨਹੀਂ ਤੇ ਜਿਹਨਾਂ ਕੋਈ ਪਛਾਣ ਨਹੀਂ, ਸਾਨੂੰ ਹੁਣ ਕੀ ਪਛਾਣਾ ਵੀ ਕੌਣ ਬੰਦਾ ਕਿਹੜਾ ਜੀ।
ਹੂੰ
ਹੁਣ ਇਹਨਾਂ ਦੀ ਸਾਨੂੰ ਪਛਾਣਾ ਵੀ ਇਹਨਾਂ ਕੋਲ ਆਧਾਰ ਕਾਰਡ ਆਪਦੇ ਹੈਗੇ ਆ ਜੀ।
ਹੂੰ ਹੂੰ ਆ ਇੱਕ ਇਹ ਵੀ ਕਹਿ ਦਿੱਤਾ ਜਾਂਦਾ, ਕਹਿੰਦੇ ਹਰ ਇੱਕ ਨਾਗਰਿਕ ਨੂੰ, ਸਰਕਾਰ ਕਹਿੰਦੀ ਹੈ ਕਿ ਹਰੇਕ ਨਾਗਰਿਕ ਨੂੰ ਆਪਣੇ ਦੇਸ਼ ਦੇ ਵਿੱਚ ਰਹਿਣ ਦਾ ਅਧਿਕਾਰ ਹੈਗਾ ਬਈ ਆਓ ਆਪਣੀ ਸਿਹਤ ਸਿੱਖਿਆ ਸਿਹਤ ਲੈ ਸਕਦਾ ਹੈ ਦੇਸ਼ ਦੇ ਵਿੱਚ ਰਹਿ ਕੇ ਜਾਂ ਆਪਣੇ ਸੂਬੇ ਦੇ ਵਿੱਚ ਰਹਿ ਕੇ ਸਿਹਤ ਲੈ ਸਕਦਾ, ਸਿੱਖਿਆ ਲੈ ਸਕਦਾ ਜਾਂ ਰਹਿ ਸਕਦਾ ਕਿਤੇ ਵੀ ਆ ਕੇ, ਪਰ ਉਸ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ
ਅਸੀਂ ਰਹਿਣ ਤੋਂ ਇਨਕਾਰ ਹੀ ਨਹੀਂ ਕਰ ਰਹੇ ਦੇਸ਼ ਦੇ ਵਿੱਚ।
ਹੂੰ
ਉਹਨਾਂ ਕੋਲ ਸਾਨੂੰ ਦਿਖਾਉਣ ਤਾਂ ਸਹੀ ਵੀ ਅਸੀਂ ਫਲਾਨੀ ਜਗ੍ਹਾ ਦੇ ਪਿੱਛੇ ਸਾਡਾ ਪਿਛੋਕੜ ਆ ਹੈ, ਸਾਨੂੰ ਦਿਖਾਉਣ।
ਹੂੰ
ਅਸੀਂ ਵੀ ਕਿਤੇ ਵੀ ਜਾਂਦੇ ਹਾਂ ਆਪਦਾ ਆਧਾਰ ਕਾਰਡ ਦਿਖਾਉਂਦੇ ਵੀ ਆਹ ਸਾਡਾ ਪਿੰਡ ਆ, ਅਸੀਂ ਫਲਾਨੇ ਥਾਂ ਤੋਂ ਆਏ ਹੋਏ ਆ ਜੀ।
ਹੂੰ
ਜਦੋਂ ਸਾਨੂੰ ਉਹਦਾ ਆਧਾਰ ਕਾਰਡ ਨਹੀਂ ਪਤਾ, ਸਾਨੂੰ ਕੀ ਪਤਾ ਵੀ ਕਿੱਥੋਂ ਆਇਆ ਹੋਇਆ ਜੀ।
ਹੂੰ ਉਹਨਾਂ ਦੇ ਕੋਲ ਕੋਈ ਉੱਥੋਂ ਦੇ ਜਿਹੜੇ ਜਿੱਥੇ ਪਹਿਲਾਂ ਰਹਿੰਦੇ ਸੀ, bihar ਰਹਿੰਦੇ ਸੀ ਜਾਂ ਕਿਤੇ, ਉੱਥੋਂ ਦੇ ਪ੍ਰੂਫ ਸੀਗੇ ਕੋਈ ਜਾਂ ਨਹੀਂ?
ਉਹਨਾਂ ਉਹਨਾਂ ਦਾ ਉੱਥੇ ਦਾ ਪ੍ਰੂਫ ਨਹੀਂ ਕਹਿੰਦਾ ਸਾਡੇ ਕੋਲ ਹੈਗਾ। ਜਿਹੜੇ ਬੰਦੇ ਗਏ ਨੇ ਉਹ ਕਹਿੰਦੇ ਸਾਡੇ ਕੋਲ ਉੱਥੇ ਦਾ ਪ੍ਰੂਫ ਵੀ ਨਹੀਂ ਹੈਗਾ।
ਹਾਂ
ਉਹਦੇ ਕਰਕੇ ਜ਼ਿਆਦਾ ਦਿੱਕਤ ਆਈ ਹੈ ਜੀ ਇਹ, ਵੀ ਜਿਹਨੂੰ ਉੱਥੇ ਦਾ ਪ੍ਰੂਫ ਵੀ ਨਹੀਂ ਹੈਗਾ, ਖਬਰ ਉਹਨੇ ਕੀ ਜ਼ੁਲਮ ਕਰਿਆ ਹੋਇਆ ਪਿੱਛੇ ਵੀ ਜਿਹੜਾ ਭੱਜ ਕੇ ਆਇਆ ਹੋਇਆ, ਉਹਦੇ ਕੋਲ ਉੱਥੇ ਦਾ ਪ੍ਰੂਫ ਨਹੀਂ ਹੈਗਾ।
ਹੂੰ ਹੂੰ ਕੋਈ ਅਜਿਹੀ ਘਟਨਾਵਾਂ ਵੀ ਪਿੰਡ ਦੇ ਵਿੱਚ ਦੇਖਣ ਨੂੰ ਮਿਲੀਆਂ, ਕਿਸੇ ਕੋਈ ਵਾਰਦਾਤ ਹੋਈ ਹੋਵੇ, ਕੋਈ ਗੱਲਬਾਤ ਚੋਰੀ ਹੋਈ ਹੋਵੇ ਜਾਂ ਕੋਈ ਹੋਰ ਮਾਮਲਾ ਹੋਇਆ ਹੋਵੇ ਪਿਛਲੇ ਦਿਨਾਂ ਦੇ ਵਿੱਚ ਕੋਈ?
ਮੋਟਰਸਾਈਕਲ ਦੀ ਚੋਰੀ ਹੋਈ ਆ, ਸਾਈਕਲ ਖੋਹ ਹੋਇਆ ਜੀ।
ਹੂੰ
ਇੱਥੇ ਵੀ ਇੱਕ ਦੋ ਬੰਦੇ ਘੇਰੇ ਗਏ ਨੇ, ਉਹਦੇ ਕਰਕੇ ਸਾਨੂੰ ਜ਼ਿਆਦਾ ਦਿੱਕਤ ਆਈ ਹੈ ਜੀ।
ਹੂੰ
ਉਹਦੇ ਕਰਕੇ ਸਾਨੂੰ ਮਤਾ ਪਾਉਣਾ ਪਿਆ ਜੀ।
ਸਾਰਾ ਪਿੰਡ ਸਹਿਮਤ ਸੀਗਾ ਇਸ ਚੀਜ਼ ਦੇ ਨਾਲ ਬਈ ਅਸੀਂ ਨਾਲ ਆ ਤੁਹਾਡੇ, ਵੀ ਇਹ ਕੰਮ ਵਧੀਆ ਕਰ ਰਹੇ ਹੋ?
ਹਾਂਜੀ ਹਾਂਜੀ, ਸਾਰਾ ਪਿੰਡ, ਹਾਂਜੀ, ਸਾਰੇ ਪਿੰਡ ਦੀ ਸਹਿਮਤੀ ਨਾਲ ਇਹ ਮਤਾ ਪਿਆ, ਗੁਰਦੁਆਰਾ ਸਾਹਿਬ ਦੇ ਵਿੱਚ ਬਹਿ ਕੇ ਮਤਾ ਪਿਆ ਜੀ।
ਹੂੰ ਜੇ ਦੇਖੀਏ ਅਕਸਰ ਆਪਾਂ ਦੇਖਦੇ ਹਾਂ ਕਿ ਜਿਵੇਂ ਪ੍ਰਵਾਸੀ ਰਹਿੰਦੇ ਨੇ ਆ ਕੇ ਕੰਮ ਵੀ ਕਰਦੇ ਨੇ ਕਈ, ਜਿਵੇਂ ਪਿੰਡ ਦੇ ਲੋਕਾਂ ਦੇ ਖੇਤਾਂ ਦੇ ਵਿੱਚ ਕੰਮ ਕਰਨ ਨੂੰ ਕਹਿ ਦਈਏ, ਮੋਟਰਾਂ ਦੇ ਉੱਤੇ ਰਹਿੰਦੇ ਨੇ, ਕੀ ਅਜਿਹੇ ਵੀ ਵਿੱਚ ਕੋਈ ਉਹਨਾਂ ਦੇ ਉੱਤੇ ਵੀ ਕੋਈ ਕਾਰਵਾਈ ਕੀਤੀ ਗਈ ਹੈ ਕਿ ਨਹੀਂ?
ਨਹੀਂ ਸਰ, ਜਿਨ੍ਹਾਂ ਕੋਲ ਮੋਟਰ ਦੇ ਉੱਪਰ ਰਹਿੰਦੇ ਨੇ ਉਹਨਾਂ ਕੋਲ ਤਾਂ ਆਪਣੇ ਆਧਾਰ ਕਾਰਡ ਹੈਗੇ ਨੇ ਜੀ। ਉਹ ਜ਼ਿਮੀਂਦਾਰਾਂ ਦੇ ਨੌਕਰੀ ਵੀ ਕਰਦੇ ਨੇ, ਖੇਤੀ ਵੀ ਕਰਦੇ ਨੇ, ਸਾਰਾ ਕੰਮ ਕਰਦੇ ਨੇ, ਉਹਨਾਂ ਕੋਲ ਤਾਂ ਆਪਣਾ ਆਧਾਰ ਕਾਰਡ ਪਹਿਲਾਂ ਹੀ ਹੈਗਾ ਜੀ।
ਹੂੰ
ਉਹਨਾਂ ਨੂੰ ਤਾਂ ਕੋਈ ਦਿੱਕਤ ਨਾ।
ਹੂੰ
ਆਪਾਂ ਉਹਨਾਂ ਨੂੰ ਕਿਹਾ ਵੀ ਕੋਈ ਗੱਲਬਾਤ ਇਹੋ ਜਿਹੀ ਕਹੀ ਆ ਵੀ ਜਿਨ੍ਹਾਂ ਕੋਲ, ਅਸੀਂ ਉਹਨਾਂ ਨੂੰ ਕਿਹਾ ਵੀ ਜਿਨ੍ਹਾਂ ਕੋਲ ਆਧਾਰ ਕਾਰਡ ਆਪਣੇ ਨਹੀਂ ਹੈਗੇ ਜੀ, ਵੀ ਆਪਣਾ ਪਛਾਣ ਪੱਤਰ ਨਹੀਂ ਹੈ ਵੀ ਕਿੱਥੋਂ ਆਇਆ ਕਿੱਥੇ ਗਿਆ, ਉਹਨਾਂ ਨੂੰ ਜ਼ਿਆਦਾ ਕਿਹਾ ਸੀ।
ਹੂੰ ਹੂੰ ਇਸ ਚੀਜ਼ ਦੀ ਤੁਸੀਂ ਕੋਈ ਪੁਲਿਸ ਨੂੰ ਵੀ ਇਨਫੋਰਮੇਸ਼ਨ ਦਿੱਤੀ ਹੈ ਜਾਂ ਪ੍ਰਸ਼ਾਸਨ ਨੂੰ ਵੀ ਕੋਈ ਗੱਲਬਾਤ ਹੋਈ ਹੈ ਕੋਈ?
ਹਾਂਜੀ, ਐਸਐਚਓ ਸਾਹਿਬ ਨੂੰ ਤੁਸੀਂ ਦੇ ਕੇ ਆਏ, ਥਾਣੇ ਮੁਨਸ਼ੀ ਸਾਹਿਬ ਨੂੰ ਦੇ ਕੇ ਆਏ ਜੀ।
ਹੂੰ।
ਮਤਾ ਅਸੀਂ ਦੇ ਕੇ ਆਏ ਹਾਂ ਉੱਥੇ।
ਹਾਂ, ਉਹਨਾਂ ਨੇ ਕੋਈ ਕਿਹਾ ਤੁਹਾਨੂੰ ਸਾਥ ਦੇਣ ਦੇ ਲਈ ਕਿ ਹਾਂ ਤੁਹਾਡੇ ਨਾਲ ਖੜੇ ਆ, ਕੋਈ ਗੱਲ ਨਹੀਂ, ਤੁਸੀਂ ਇਹ ਕੀਤਾ ਅਸੀਂ ਸਾਥ ਦੇਵਾਂਗੇ ਤੁਹਾਡਾ ਅਜਿਹੀ ਕੋਈ?
ਹਾਂਜੀ, ਉਹਨਾਂ ਨਾਲ ਗੱਲ ਹੋਈ ਤੇ ਉਹ ਕਹਿੰਦੇ ਵੀ ਕੋਈ ਗੱਲ ਨਹੀਂ, ਜਿਵੇਂ ਹੋਈ ਆਪਾਂ ਬਣਦੀ ਕਾਰਵਾਈ ਕਰਾਂਗੇ।
ਹੂੰ ਖਾਸ ਕਰਕੇ ਹੋਰ ਵੀ ਕੋਈ ਦਿੱਕਤ ਪਰੇਸ਼ਾਨੀ ਤੁਹਾਨੂੰ ਆਉਂਦੀ ਸੀ ਇਹਨਾਂ ਦੇ ਰਹਿਣ ਦੇ ਨਾਲ ਪਿੰਡ ਦੇ ਵਿੱਚ ਜਾਂ ਕੁਝ ਨਹੀਂ ਅਜਿਹਾ?
ਇਹ ਦੁਕਾਨਾਂ ਤੇ ਜਾ ਕੇ ਬਸ ਦਾਰੂ ਪੀ ਕੇ ਉੱਥੇ ਤੰਗ ਪਰੇਸ਼ਾਨ ਕਰਦੇ ਤੇ ਜੀ, ਇਹੀ ਦਿੱਕਤ ਸਾਨੂੰ ਜ਼ਿਆਦਾ ਤੀ ਜੀ।
ਹੂੰ
ਤੇ ਗਲੀਆਂ ਦੇ ਵਿੱਚ ਦੋ ਚਾਰ ਉੱਧਰ ਨੂੰ ਚਲੇ ਗਏ, ਦੋ ਚਾਰ ਉੱਧਰ ਨੂੰ ਚਲੇ ਗਏ ਜੀ, ਉਹ ਦਿੱਕਤ ਸਾਨੂੰ ਜ਼ਿਆਦਾ ਤੀ।
ਹੂੰ ਅ, ਕਿੰਨੇ ਕੁ ਦਿਨ ਹੋ ਗਏ ਹੋਏ ਨੇ ਇਹ ਮਤਾ ਪਾਇਆ ਨੂੰ ਹੁਣ ਤੁਹਾਨੂੰ ਅੱਜ ਦੀ ਗੱਲ ਕਰ ਲਈ ਅੱਜ ਤੋਂ?
ਮਤਾ ਚਾਰ ਦਿਨ ਹੋ ਗਏ ਜੀ ਮਤਾ ਪਾਏ ਨੂੰ।
ਚਾਰ ਦਿਨ।
ਹਾਂਜੀ,
ਚਾਰ ਦਿਨ ਦੇ ਵਿੱਚ ਜਿਹੜੇ ਨਹੀਂ ਸੀਗੇ ਜਿਨ੍ਹਾਂ ਕੋਲ ਆਈਡੀ ਪ੍ਰੂਫ ਜਾਂ ਆਧਾਰ ਕਾਰਡ ਕੋਈ, ਉਹ ਹੁਣ ਇੱਥੇ ਰਹਿ ਰਹੇ ਨੇ ਜਾਂ ਚਲੇ ਗਏ?
ਉਹਨਾਂ ਉਹ ਚਲੇ ਗਏ ਜੀ, ਉਹ ਕੱਲ, ਹਾਂ ਉਹ ਕੱਲ ਸਾਰੇ ਚਲੇ ਗਏ ਜੀ।
ਉਹ ਸਾਰੇ ਦੇ ਸਾਰੇ? ਹਾਂ।
ਇਹਨਾਂ ਕੋਲ ਜਿਨ੍ਹਾਂ ਕੋਲ ਆਧਾਰ ਕਾਰਡ ਨੇ ਉਹ ਉਰੇ ਰਹਿ ਰਹੇ ਨੇ ਜੀ ਹੁਣ।
ਹੂੰ ਜਿਹੜੇ ਇੱਥੇ ਹੁਣ ਰਹਿ ਰਹੇ ਨੇ ਇਹਨਾਂ ਦੇ ਤੁਸੀਂ ਕੋਈ ਡਾਕੂਮੈਂਟ ਚੈੱਕ ਕੀਤੇ ਕਿ ਹੈਗੇ ਨੇ ਇਹਨਾਂ ਕੋਲ ਜਾਂ ਨਹੀਂ?
ਹਾਂਜੀ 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 ਸਰਪੰਚ ਸਾਹਿਬ ਨੇ ਚੈੱਕ ਕਰ ਲਈ ਅੱਜ ਸੁਬਾਹ ਆ ਕੇ, ਇਹਨਾਂ ਦੇ ਸਾਰੇ ਇਹਨਾਂ ਕੋਲ ਹੈਗੇ ਨੇ ਜੀ ਆਪਦੇ।
ਹੂੰ
ਇਹਨਾਂ ਨੂੰ ਕਹਿਤਾ ਵੀ ਤੁਸੀਂ ਰਹੋ, ਕੋਈ ਗੱਲ ਨਹੀਂ।
ਹੂੰ ਆ ਇਹਨਾਂ ਨੂੰ ਕਿਤੇ ਨਾ ਕਿਤੇ ਜਾ ਕੇ ਇਹ ਵੀ ਪਰੇਸ਼ਾਨ ਤਾਂ ਨਹੀਂ ਹੋ ਰਹੇ ਇਸ ਗੱਲ ਤੋਂ ਕਿ ਹਾਂ ਮਤਾ ਪੈ ਗਿਆ, ਸਾਨੂੰ ਵੀ ਟੈਨਸ਼ਨ ਪੈ ਗਈ, ਕਿਤੇ ਪਿੰਡ ਵਾਸੀ ਸਾਨੂੰ ਵੀ ਨਾ ਬਾਹਰ ਕੱਢ ਦੇਣ ਜਾਂ ਪੰਚਾਇਤ ਸਾਨੂੰ ਵੀ ਨਾ ਬਾਹਰ ਕੱਢ ਦੇਵੇ?
ਨਹੀਂ, ਇਹਨਾਂ ਨੂੰ ਤਾਂ ਆਪਾਂ ਪਹਿਲਾਂ ਹੀ ਕਹਿ ਚੁੱਕੇ ਹਾਂ, ਸਾਰੀ ਪੰਚਾਇਤ ਜਿੰਨੇ ਪਿੰਡ ਦੇ ਮੋਹਤਬਰ ਸਾਰੇ ਬੰਦੇ ਇਹ ਕਹਿ ਚੁੱਕੇ ਵੀ ਜਿਹਦੇ ਕੋਲ ਆਧਾਰ ਕਾਰਡ ਹੈਗਾ ਉਹਨੂੰ ਕੋਈ ਦਿੱਕਤ ਨਹੀਂ ਹੈਗੀ, ਵੀ ਆਧਾਰ ਕਾਰਡ ਆਪਣਾ ਦਿਖਾਓ ਵੀ ਹਾਂ ਅਸੀਂ ਇੱਥੇ ਦੇ ਰਹਿਣੇ ਵਾਲੇ ਹਾਂ, ਚਾਹੇ ਪਿਛਲਾ ਹੀ ਹੋਵੇ ਆਧਾਰ ਕਾਰਡ, ਆਪਾਂ ਇਹ ਵੀ ਨਹੀਂ ਕਹਿੰਦੇ ਹੈਗੇ ਪਿਛਲਾ ਹੋਵੇ ਆਧਾਰ ਕਾਰਡ ਉਹਦੇ ਕੋਲ ਹੋਣਾ ਜ਼ਰੂਰੀ ਹੈ ਜੀ।
ਹੂੰ ਹੂੰ ਅ ਬਾਈ ਜੀ, ਹੋਰ ਵੀ ਪਿੰਡ ਦੇ ਲੋਕ ਕਈ ਮੌਜੂਦ ਨੇ ਗੱਲਬਾਤ ਕਰਨ ਲਈ। ਤੁਹਾਡਾ ਕੀ ਨਾਮ ਹੈ ਜੀ?
ਆਜ਼ਾਦ ਸਿੰਘ ਹੈ ਜੀ।
ਅ, ਕੀ ਕੰਮ ਕਰਦੇ ਹੋ?
ਮੈਂ ਖੇਤੀਬਾੜੀ ਕਰਦਾ। ਹਾਂਜੀ ਹਾਂਜੀ।
ਖੇਤੀਬਾੜੀ ਕਰਦੇ ਹੋ। ਤੁਹਾਡੇ ਵੀ ਖੇਤਾਂ ਦੇ ਵਿੱਚ ਅਕਸਰ ਮਜ਼ਦੂਰ ਰਹਿੰਦੇ ਹੋਣਗੇ। ਵੈਸੇ ਸਭ ਤੋਂ ਪਹਿਲਾਂ ਮੈਂ ਇਹੀ ਪੁੱਛੂੰਗਾ, ਜਿਹੜਾ ਮਤਾ ਤੁਹਾਡੇ ਪਿੰਡ ਦੀ ਗ੍ਰਾਮ ਪੰਚਾਇਤ ਨੇ ਪਾਇਆ ਉਸ ਨੂੰ ਤੁਸੀਂ ਕਿਵੇਂ ਦੇਖਦੇ ਹੋ, ਕੀ ਉਹ ਸਹੀ ਕੀਤਾ ਜਾਂ ਗਲਤ ਕੀਤਾ ਜਾਂ ਕਿਵੇਂ?
ਹੈ ਤਾਂ ਸਹੀ ਹੈ ਜੀ ਉਹ।
ਲੋੜ ਸੀਗੀ ਇਸ ਚੀਜ਼ ਦੀ?
ਨਹੀਂ, ਇਹ ਜਿਹੜੀਆਂ ਹੁਣ ਗੱਲਾਂ ਹੁਣ ਜਿਵੇਂ ਸਾਡੇ ਪਿੰਡੋਂ ਸੈਰ ਕਰਨ ਆਉਂਦੀਆਂ ਨੇ ਕੁੜੀਆਂ ਲੜਕੀਆਂ ਆਉਂਦੀਆਂ ਨੇ, ਇਹ ਪੁਲ ਤੇ ਬਹਿ ਕੇ ਸੁੱਕਾ ਪੀ ਕੇ ਗਾਂਜਾ ਪੀ ਕੇ ਸ਼ਰਾਰਤਾਂ ਕਰਦੇ ਨੇ, ਉਹ ਬੰਦੇ ਭੱਜ ਗਏ ਭੱਜ ਗਏ ਉਹਨਾਂ ਕੋਲ ਕੋਈ ਪ੍ਰੂਫ ਨਹੀਂ, ਕੋਈ ਕਾਗਜ਼ ਪੱਤਰ ਨਹੀਂ ਹੈਗਾ।
ਹੂੰ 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 ਹੂੰ
ਗਰਾਊਂਡ 'ਚ ਨਿਆਣਿਆਂ ਨੂੰ ਉਹ ਕਰਦੇ ਤੇ ਜਿਵੇਂ ਬਾਲਾਂ ਚੱਕ ਲਿਆਉਂਦੇ, ਉਰੇ ਬਾਲਾਂ ਮੋਟਰਾਂ ਦੇ ਮਿਲਦੀਆਂ ਤੀਆਂ, ਨਵੀਆਂ ਲਿਆਉਂਦੇ ਤੇ।
ਹੂੰ ਹੂੰ
ਹੁਣ ਜਿਵੇਂ ਹੁਣ ਉਰੇ ਉਰੀ ਦੇਖ ਲਓ ਤੁਸੀਂ, ਇੱਥੇ ਸੂਏ 'ਚ ਲਾਉਂਦੇ ਨੇ ਸਾਰੇ, ਜੀਰੀ ਲਾਉਣ ਚੱਲ ਜਾਂਦੇ ਨੇ ਇਹ ਨਿਆਣੇ ਇਹਦੇ ਇਕੱਲੇ ਹੁੰਦੇ ਨੇ, ਕੋਈ ਕੋਲ ਨਹੀਂ ਹੁੰਦਾ।
ਜੀ। ਹੂੰ ਹੂੰ
ਹੋਰ ਤਾਂ ਇਹਨਾਂ ਨੂੰ ਕੁਛ ਨਹੀਂ ਕਿਹਾ ਵੀ ਤੁਹਾਡੇ ਕੋਲ ਆਧਾਰ ਕਾਰਡ ਜਾਂ ਪ੍ਰੂਫ ਆਪਣਾ ਪਿਛਲਾ ਸਾਰਾ ਕੁਝ ਦਿਖਾਓ, ਰਹੋ ਉਰੇ।
ਹੂੰ ਹੂੰ
ਕੁਛ ਇਹਨਾਂ ਨੂੰ ਐਂ ਤਾਂ ਕਿਹਾ ਨਹੀਂ ਹੈਗਾ ਵੀ ਤੁਸੀਂ ਜਾਓ, ਸਰਪੰਚ ਸਾਹਿਬ ਨੇ ਇਹੀ ਗੱਲ ਕਰੀ ਹੈ ਇਹਨਾਂ ਨੂੰ ਵੀ ਤੁਸੀਂ ਆਪਣਾ ਰਹੋ ਉਰੇ, ਆਪਣੇ ਪ੍ਰੂਫ ਦਿਖਾ ਦਿਓ, ਹੋਰ ਕੋਈ।
ਹੂੰ ਹੂੰ
ਹੁਣ ਸਾਡੇ ਇੱਕ ਮੇਰੀ ਲਾਗੇ ਮੋਟਰ ਹੈ ਇੱਥੇ, ਬਿਮਾਰ ਆ ਭਈਆ, ਮੈਂ ਵੀ ਉਹਨੂੰ ਕਹਿ ਹੁਣ ਤੁਹਾਨੂੰ ਤੁਹਾਨੂੰ ਪਤਾ ਹੀ ਹੈ ਇਹ ਗੱਲਾਂ ਦਾ ਤਾਂ ਵੀ ਫੇਰ ਅਗਲੇ ਮੋਟਰ ਵਾਲੇ ਤੇ ਗੱਲ ਆ ਜਾਂਦੀ ਆ ਵੀ ਉਹਦਾ ਇਲਾਜ ਕਰਾਓ ਭਾਈ।
ਜੀ, ਹੂੰ ਹੂੰ ਜੀ
ਇਲਾਜ ਕਰਾਇਆ ਵੀ ਉਹਨੇ ਬਥੇਰਾ ਆਪਣਾ, ਉਹਦੀ ਘਰ ਵਾਲੀ ਨੇ, ਟੀਬੀ ਦੀ ਬਿਮਾਰੀ ਆ ਉਹਨੂੰ।
ਹੂੰ ਜੀ।
ਹਾਂ,
ਕਿੰਨੇ ਕੁ ਪ੍ਰਵਾਸੀ ਮਜ਼ਦੂਰ ਤੁਹਾਡੇ ਪਿੰਡ ਦੇ ਵਿੱਚ ਰਹਿ ਰਹੇ ਹੋਏ ਨੇ ਵੈਸੇ ਜੀ ਦੇਖੀਏ?
ਇਹ ਹੋਣਗੇ ਹੀ ਤਿੰਨ ਕੁ ਸੌ ਤਾਂ ਹੋਊਗਾ ਹੀ।
ਤਿੰਨ ਸੌ ਦੇ ਨੇੜੇ।
ਹਾਂ, ਤਿੰਨ ਕੁ ਮੋਟਰਾਂ ਦੇ ਵੀ ਰਹਿੰਦੇ ਨੇ ਨਾ।
ਹੂੰ ਜਿਹੜੇ ਬਿਨਾਂ ਆਇਡੈਂਟੀ ਪ੍ਰੂਫ ਤੋਂ ਰਹਿ ਰਹੇ ਸੀ, ਜਿਨ੍ਹਾਂ ਦੀ ਕੋਈ ਆਇਡੈਂਟੀਫਿਕੇਸ਼ਨ ਹੀ ਹੈ ਨਹੀਂ ਸੀ, ਕੋਈ ਪ੍ਰੂਫ ਨਹੀਂ ਸੀ, ਉਹ ਕਿੰਨੇ?
ਹਾਂ, ਇਹਨਾਂ 'ਚ ਹੈਗੇ ਤੇ ਜੀ ਸੱਤ ਅੱਠ ਕੁ ਜਾਣੇ, ਦਸ ਕੁ ਜਾਣੇ ਹੈਗੇ ਤੇ ਜਿਹੜੇ ਬਹੁਤੇ ਉਹ ਕਰਦੇ ਤੇ ਨਵੇਂ ਮੁੰਡੂ ਜੀ ਇਹਨਾਂ ਦੇ, ਉਹ ਭੱਜ ਗਏ।
ਹੂੰ ਹੂੰ ਉਹ ਭੱਜ ਗਏ।
ਹਾਂ ਜੀ, ਉਹ ਭੱਜ ਗਏ।
ਜਿੱਦਾਂ ਹੀ ਮਤਾ ਪਿਆ ਉਸ ਤੋਂ ਬਾਅਦ ਪਤਾ ਲੱਗਿਆ ਉਹਨਾਂ ਨੂੰ ਤਾਂ ਉਹ ਪਿੰਡ ਛੱਡ ਕੇ ਨਿਕਲ ਚੁੱਕੇ ਨੇ ਇੱਥੋਂ।
ਹਾਂ ਜੀ ਹਾਂ, ਹਾਂ ਜੀ ਹਾਂ, ਹਾਂ ਜੀ, ਉਹ ਫਰਾਰ ਫਰਾਰ ਹੋ ਗਏ ਜੀ ਉਹ।
ਹੂੰ
ਹਾਂ, ਜਿਹਨਾਂ ਕੋਲ ਹੈਗੇ ਨੇ ਉਹਨਾਂ ਨੂੰ ਕਹਿ ਵੀ ਰਹੋ, ਬਸ ਇਹੀ ਗੱਲ ਹੈ ਸਾਡੀ, ਹੋਰ ਨਹੀਂ।
ਹੂੰ ਹੂੰ ਪਿੰਡ ਸਹਿਮਤ ਹੈ ਸਾਰਾ ਨਾਲ ਕੀ?
ਹਾਂਜੀ, ਪਿੰਡ ਸਹਿਮਤ ਹੈ ਜੀ ਹੁਣ ਨਾਲ, ਸਾਰੇ ਹੀ ਆਉਂਦਾ ਪਿੰਡ।
ਹੂੰ ਹੂੰ
ਹਾਂ ਜੀ ਹਾਂ, ਆਪਾਂ ਕਿਹੜਾ ਇਹਨਾਂ ਨੂੰ ਧੱਕਾ ਕਰ ਰਹੇ ਹਾਂ ਵੀ ਭੱਜ ਜਾਓ ਤੁਸੀਂ, ਐਂ ਕਰੋ। ਜਿਹਨਾਂ ਕੋਲ ਹੈਗੇ ਨੇ ਆਧਾਰ ਕਾਰਡ, ਪਿਛਲੇ ਪ੍ਰੂਫ ਹੈਗੇ, ਜਿੱਥੇ ਦੇ ਰਹਿੰਦੇ ਨੇ ਇਹ, ਉਹ ਦੇ ਦਿਓ ਭਾਈ, ਆਪਣਾ ਰਹੋ, ਧੱਕਾ ਤਾਂ ਇਹਨਾਂ ਨਾਲ ਹੋ ਨਹੀਂ ਰਿਹਾ।
ਹੂੰ ਹੂੰ ਹੂੰ
ਤੇ ਹੁਣ ਨਹੀਂ ਹੋਊਗਾ, ਪ੍ਰੂਫ ਨਹੀਂ ਹੋਊਗਾ, ਆਪਾਂ ਕਿੱਥੇ ਲੱਭ ਲਈਏ ਇਹਨਾਂ ਨੂੰ?
ਹੂੰ
ਕੱਲ੍ਹ ਨੂੰ ਅਸੀਂ ਵੀ ਮੋਟਰ ਤੇ ਆਉਣਾ, ਕੋਈ ਮਾਰ ਦੇਣ, ਕੋਈ ਚੀਜ਼ ਕਰ ਦੇਣ, ਫਿਰ ਕੋਈ ਕਿੱਥੋਂ ਲੱਭੂ ਇਹਨਾਂ ਨੂੰ?
ਹੂੰ
ਠੀਕ ਹੈ, ਮੋਟਰ ਵਾਲਿਆਂ ਨੂੰ ਦੁੱਖ ਪੈਂਦਾ ਫਿਰ ਇਹ।
ਜੀ।
ਹਾਂਜੀ, ਕੋਈ ਸ਼ਰਾਬ ਪੀ ਕੇ ਮੋਟਰ ਤੇ ਰਹਿ ਜਾਵੇ ਸੁੱਤਾ ਪਿਆ, ਮੋਟਰ ਵਾਲੇ ਦਾ ਕਰਨਗੇ ਤਾਂ।
ਹੂੰ ਹੂੰ ਕੋਈ ਕਿਸੇ ਤਰ੍ਹਾਂ ਦੀ ਘਟਨਾ ਨੂੰ ਵੀ ਅੰਜਾਮ ਦਿੱਤਾ ਇਹਨਾਂ ਨੇ ਪਿੰਡ ਦੇ ਵਿੱਚ?
ਇਹ ਗੱਲ ਹੈ।
ਪਹਿਲਾਂ ਦੀ ਗੱਲ ਕਰ ਲਈਏ ਜਾਂ ਥੋੜੇ ਸਮੇਂ ਦੀ ਗੱਲ ਕਰ ਲਈਏ?
ਹੋਈ ਹੈ ਜੀ ਇਹਨਾਂ ਦੀ, ਆਪ ਹੀ ਸਾਈਕਲ ਚੱਕ ਲਿਆ ਇੱਕ, ਮੋਟਰਸਾਈਕਲ ਚ ਉਹ ਕਰੇ ਆ, ਬੱਸ ਆ ਗੱਲਾਂ ਜੀ।
ਹੂੰ ਕੋਈ ਛੇੜਖਾਨੀ ਕਿਸੇ ਕਿਸੇ ਨਾਲ ਪਿੰਡ ਦੇ ਵਿੱਚ, ਕਿਸੇ ਮੁੰਡਿਆਂ ਦੇ ਨਾਲ ਲੜਾਈ ਜਾਂ ਕੁਝ ਅਜਿਹਾ?
ਹੋਰ ਹੋਰ ਨਹੀਂ ਕੋਈ ਸੁਣਿਆ। ਨਹੀਂ ਨਹੀਂ, ਨਿਆ- ਮੁੰਡੇ ਨਿਆਣੇ ਨਾਲ ਹੋ ਸਕਦੀ ਹੈ ਗਾਹਾਂ ਗਾਹਾਂ, ਜਿਵੇਂ ਕਰਦੇ ਨੇ ਸ਼ਰਾਰਤਾਂ ਫਿਰ।
ਹੂੰ।
ਜਿਵੇਂ ਹੁਣ ਭੱਜੇ ਨੇ ਉਹ ਸ਼ਰਾਰਤਾਂ ਕਰਨ ਵਾਲੇ, ਭੱਜੇ ਹੀ ਨੇ ਉਰੋਂ।
ਹੂੰ।
ਫਿਰ ਸ਼ਰਾ ਇਹ ਕਰ ਸਕਦੇ ਨੇ ਸ਼ਰਾਰਤਾਂ।
ਹੂੰ। ਉਹ ਰਹਿ ਕਿੰਨੇ ਕੁ ਸਮੇਂ ਤੋਂ ਰਹੇ ਸੀਗੇ ਇਸ ਪਿੰਡ ਦੇ ਵਿੱਚ ਹੀ ਜੇ ਦੇਖੀਏ?
ਕਿਵੇਂ?
ਬਈ ਕਿੰਨੇ ਕੁ ਸਮਾਂ ਪਹਿਲਾਂ ਤੋਂ ਰਹਿ ਰਹੇ ਸੀਗੇ ਇਸ ਪਿੰਡ ਦੇ ਵਿੱਚ ਤੁਹਾਡੇ ਦੇ ਵਿੱਚ ਉਹ ਮਜ਼ਦੂਰ ਅ, ਜਿਹੜੇ ਜਿਨ੍ਹਾਂ ਕੋਲ ਕੋਈ ਆਇਡੈਂਟੀ ਪ੍ਰੂਫ ਨਹੀਂ ਸੀਗਾ?
ਇਹਨਾਂ ਦੇ ਨਿਆਣੇ ਹੁਣ ਵੱਡੇ ਹੋ ਗਏ ਜੀ ਉਹ।
ਹਾਂ।
ਵੱਡੇ ਹੋ ਗਏ, ਹੁਣ ਪੂਰੇ ਅੜਾਰ ਹੋ ਗਏ।
ਹੂੰ
ਅੜਾਰ ਹੋ ਗਏ, ਫਿਰ ਤੁਹਾਨੂੰ ਪਤਾ ਹੀ ਆ ਹੁਣ ਲੱਗੇ ਕਿ ਇਹਨਾਂ ਦੇ ਇਹਨਾਂ ਦੇ ਨਾਲ ਕੰਮ ਨਹੀਂ ਤੇ ਕਰਦੇ, ਫਿਰੀ ਜਾਂਦੇ ਸਾਈਕਲ ਨਹੀਂ।
ਹੂੰ ਹੂੰ।
ਹੁਣ ਜਿਵੇਂ ਨਿਆਣੇ ਮੰਨਦੇ ਨਹੀਂ ਇਹਨਾਂ ਦੀ ਗੱਲ ਆ, ਉਹ ਕਦੇ ਇੱਧਰ ਨੂੰ ਚੱਲ ਗਏ, ਕਦੇ ਇੱਧਰ ਨੂੰ ਚੱਲ ਗਏ, ਕਦੇ ਉੱਧਰ ਨੂੰ ਚੱਲ ਗਏ।
ਹੂੰ।
ਜੇ ਜੇ- ਜੇ ਗਲਤ ਲਾਉਂਦੇ ਭੱਜਦੇ ਨਾ ਉਹ।
ਹੂੰ ਬਿਲਕੁਲ।
ਰਹਿੰਦੇ ਉਰੇ। ਹੈਨਾ, ਰਹਿੰਦੇ ਉਰੇ।
ਹੂੰ
ਇੰਨੇ।
ਤਾਂ ਬਿਲਕੁਲ ਗੱਲਬਾਤ ਕੀਤੀ ਹੈ, ਪਿੰਡ ਦੀ ਪੰਚਾਇਤ ਦੇ ਨਾਲ ਗੱਲਬਾਤ ਕੀਤੀ ਹੈ, ਪਿੰਡ ਦੇ ਲੋਕਾਂ ਦੇ ਨਾਲ ਗੱਲਬਾਤ ਕੀਤੀ ਹੈ। ਅਹ ਕੀ ਉਹਨਾਂ ਦਾ ਇਹ ਕਹਿਣਾ ਹੈ ਕਿ ਸਾਨੂੰ ਜਿਹੜੀ ਹੈ ਪਰੇਸ਼ਾਨੀ ਆਉਂਦੀ ਸੀ, ਕਈ ਤਰ੍ਹਾਂ ਦੇ ਹੁੱਲੜਬਾਜੀ ਜਿਹੜੀ ਹੈ, ਚਾਹੇ ਉਹ ਕੋਈ ਨਸ਼ਾ ਕਰਕੇ ਹੁੱਲੜਬਾਜੀ ਕਰਦੇ ਸੀ ਪਿੰਡ ਦੇ ਵਿੱਚ। ਅਹ ਇਸੇ ਜਗ੍ਹਾ ਦੇ ਉੱਤੋਂ ਅਸੀਂ ਲੰਘ ਕੇ ਜਾਣਾ ਹੁੰਦਾ ਹੈ, ਅਹ ਜਦੋਂ ਅਸੀਂ ਆਪਣੇ ਖੇਤਾਂ ਦੇ ਵਿੱਚ ਜਾਂਦੇ ਹਾਂ ਜਾਂ ਕੋਈ ਸਾਡੀ ਧੀ ਭੈਣ ਇੱਧਰ ਨੂੰ ਆਉਂਦੀ ਹੈ ਤਾਂ ਉਹ ਕਿਸੇ ਵੀ ਤਰ੍ਹਾਂ ਦੀ ਛੇੜਖਾਨੀ ਕਰ ਸਕਦੇ ਸੀ ਜਾਂ ਚੋਰੀ ਦੀਆਂ ਵਾਰਦਾਤਾਂ ਨੂੰ ਅਹ ਜਿਹੜਾ ਖਾਸ ਕਰਕੇ ਉਹ ਅੰਜਾਮ ਦਿੰਦੇ ਸੀ। ਅਹ ਸਿਰਫ ਉਹਨਾਂ ਪ੍ਰਵਾਸੀਆਂ ਨੂੰ ਪਿੰਡ ਦੇ ਵਿੱਚੋਂ ਪਿੰਡ ਛੱਡਣ ਦਾ ਸਮਾਂ ਦਿੱਤਾ ਗਿਆ ਹੈ, ਨੋਟੀਫਿਕੇਸ਼ਨ ਦਿੱਤਾ ਗਿਆ ਜਾਂ ਮਤਾ ਪਾਇਆ ਗਿਆ ਕਿ ਜਿਨ੍ਹਾਂ ਦੇ ਕੋਲ ਕੋਈ ਆਇਡੈਂਟੀ ਪ੍ਰੂਫ ਨਹੀਂ ਹੈਗਾ, ਅ ਜਿਨ੍ਹਾਂ ਦੇ ਕੋਲ ਕੋਈ ਆਧਾਰ ਕਾਰਡ ਨਹੀਂ ਹੈਗਾ, ਜਿਨ੍ਹਾਂ ਦੇ ਕੋਲ ਕੋਈ ਆਪਣਾ ਆਇਡੈਂਟੀ ਦਾ ਪ੍ਰੂਫ ਨਹੀਂ ਹੈਗਾ ਕਿ ਉਹ ਕਿੱਥੋਂ ਦਾ ਰਹਿਣ ਵਾਲਾ ਹੈ, ਕਿੱਥੋਂ ਆਇਆ ਹੈ। ਅ, ਸਿਰਫ ਉਹਨਾਂ ਨੂੰ ਕੱਢਿਆ ਗਿਆ। ਜਿਨ੍ਹਾਂ ਦੇ ਕੋਲ ਆਇਡੈਂਟੀ ਪ੍ਰੂਫ ਹੈਗੇ ਆ ਉਹਨਾਂ ਨੂੰ ਅ, ਕੋਈ ਵੀ ਉਹਨਾਂ ਦੇ ਨਾਲ ਕਿਸੇ ਤਰ੍ਹਾਂ ਦੀ ਛੇੜਖਾਨੀ ਹੈ ਜਿਹੜੀ ਉਹ ਨਹੀਂ ਕੀਤੀ ਗਈ। ਅ, ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D five channel Punjabi.
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D five channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D five channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।